ਤਾਰੀਫਾਂ ਤਾਂ ਅਸੀਂ ਬਹੁਤ ਕਰ ਛੱਡੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਔਰ ਸੜਕਾਂ ਦੀ ਦੱਸ ਦਈਏ ਕਿ ਸੜਕਾਂ ਤੁਸੀਂ ਵੇਖ ਸਕਦੇ ਹੋ, ਦੱਸਦੇ ਆ ਕਿ ਪੜ੍ਹਿਆ ਲਿਖਿਆ ਜ਼ਿਲ੍ਹਾ ਹੈ ਔਰ ਕਹਿੰਦੇ ਆ ਕਿ ਪੜ੍ਹੇ ਲਿਖੇ ਜ਼ਿਲ੍ਹੇ ਦੀ ਪਹਿਚਾਣ ਇਹੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ ਕਿ ਲੋਕ ਐਜੂਕੇਟਡ ਨੇ। ਔਰ ਸੜਕ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਛੰਨੀ ਝਨੌਰ ਪਿੰਡ ਦੇ ਵਿੱਚ ਖੜੇ ਆ ਔਰ ਇਹ ਛੰਨੀ ਝਨੌਰ ਪਿੰਡ ਦੀ ਜਿਹੜੀ ਸੜਕ ਹੈ, ਪੂਰਾ ਪਿੰਡ ਇਸ ਤਰਫ ਨਿਕਲਦਾ ਹੈ ਔਰ ਕੋਟਲੀ ਤਰਫ ਨੂੰ ਵੀ ਇਹੀ ਰਸਤਾ ਜਾਂਦਾ ਹੈ। ਔਰ ਅੰਕਲ ਜੀ ਤੋਂ ਵੀ ਜਾਣਕਾਰੀ ਲੈਂਦੇ ਆ ਕਿ ਕਿੰਨੇ ਪਿੰਡ ਇਹ ਸੜਕ ਤੇ ਪੈਂਦੇ ਆ ਔਰ ਕਿੰਨੇ ਸਾਲਾਂ ਤੋਂ ਇਹ ਟੁੱਟੀ ਹੋਈ ਆ, ਕਿੰਨੇ ਵਹੀਕਲ ਜਿਹੜੇ ਆ ਆ ਰਹੇ ਆ, ਕਿੰਨੀ ਆਵਾਜਾਈ ਆ। ਲੇਕਿਨ ਇਹਨਾਂ ਲੋਕਾਂ ਵਾਸਤੇ ਇਹੀ ਮੁਸੀਬਤ ਹੈ ਕਿ ਸੜਕਾਂ ਜਿਹੜੀਆਂ ਪੈਚ ਵਰਕ ਸਰਕਾਰ ਨੇ ਟਾਈਮ ਨਾਲ ਨਹੀਂ ਕਰੇ ਔਰ ਲਗਾਤਾਰ ਟੁੱਟਦੀਆਂ ਹੀ ਗਈਆਂ। ਔਰ ਇਹ ਤੁਸੀਂ ਸੜਕ ਦੇ ਹਾਲਾਤ ਵੇਖੋ ਕਿ ਜੇ ਇੱਥੋਂ ਕਿਸੇ ਕੋਈ ਆ ਕੇ ਗਿਰ ਜਾਂਦਾ, ਕੋਈ ਡਿੱਗ ਜਾਂਦਾ, ਤਾਂ ਕਿੰਨਾ ਵੱਡਾ ਇਨਸੀਡੈਂਟ ਵਾਪਰ ਸਕਦਾ ਹੈ। ਔਰ ਇੱਥੇ ਘਰਾਂ ਵਾਲੇ ਖੜੇ ਨੇ, ਅੰਕਲ ਜੀ ਨਾਲ ਗੱਲ ਕਰਦੇ ਹਾਂ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਕਿੰਨੇ ਸਮੇਂ ਤੋਂ ਸੜਕ ਟੁੱਟੀ ਹੈ?
ਇਹ 3 ਸਾਲ ਹੋ ਗਏ ਜੀ ਸੜਕ ਟੁੱਟੀ ਨੂੰ, ਇਹਨੂੰ ਕਿਸੇ ਨੇ ਨਹੀਂ ਦੇਖਿਆ ਆ ਕੇ ਇੱਧਰ। ਇਹ ਇੱਥੇ ਪੰਜ ਛੇ ਪਿੰਡ ਪੈਂਦੇ ਆ, ਜੰਡਵਾਲ ਤੋਂ ਇਹ ਚੱਲਦੀ ਹੈ, ਜੰਡਵਾਲ ਤੋਂ ਠਾਕਰ ਦੁਆਰਾ, ਠਾਕਰ ਦੁਆਰੇ ਤੋਂ ਕਾਮ, ਕਾਮ ਤੋਂ ਕੋਟਲੀ, ਕੋਟਲੀ ਤੋਂ ਹਜ਼ਾਰਪੁਰ, ਹਜ਼ਾਰਪੁਰ ਤੋਂ ਛੰਨੀ ਚਨੌਰ ਨੂੰ ਜਾਂਦੀ ਹੈ ਸੜਕ। ਇਹ ਟੋਟਾ ਲੱਗਾ।
ਤੇ ਜੇ ਸਰਕਾਰ ਨੇ ਜਦੋਂ ਥੋੜੀ ਟੁੱਟੀ ਸੀ, ਜੇ ਪੈਚ ਵਰਕ ਕਰ ਦਿੰਦੇ ਤੇ ਬਚ ਜਾਣੀ ਸੀ।
ਫੇਰ ਤਾਂ ਬਚ ਜਾਣੀ, ਪਰ ਜਿਉਂ-ਜਿਉਂ ਟੁੱਟਦੀ ਗਈ, ਹੋਰ ਵੱਧਦੀ ਗਈ, ਉਹਨਾਂ ਨੇ ਕੋਈ ਰਿਪੇਅਰ
ਸਰਕਾਰ ਨੇ ਧਿਆਨ ਹੀ ਨਹੀਂ ਕੀਤਾ, ਰਿਪੇਅਰ ਹੀ ਨਹੀਂ ਕਰੀ।
ਕੋਈ ਰਿਪੇਅਰ ਨਹੀਂ ਕੀਤੀ, ਕੋਈ ਧਿਆਨ ਨਹੀਂ ਕੀਤਾ।
ਔਰ ਇੱਕ ਚੀਜ਼ ਤੁਸੀਂ ਮੰਨਦੇ ਹੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਪੜ੍ਹਿਆ ਲਿਖਿਆ ਜ਼ਿਲ੍ਹਾ ਕਿਹਾ ਜਾਂਦਾ ਹੈ?
ਉਹ ਤੇ ਕਹਿੰਦੇ ਪੜ੍ਹਿਆ ਲਿਖਿਆ, ਪਰ ਇਹ ਦੇਖ ਲਓ ਨਾ ਆ ਕੇ ਇੱਥੇ ਪੜ੍ਹਿਆ ਲਿਖੇ ਦਾ ਕੀ ਬਣ ਰਿਹਾ, ਕੀ ਹਾਲ।
ਕੀ ਐਮਐਲਏ ਜਾਂ ਮੰਤਰੀ ਹੈ, ਇਹ ਪੜ੍ਹੇ ਲਿਖੇ ਨਹੀਂ ਹੈ? ਜੇ ਪੜ੍ਹਿਆ ਲਿਖਿਆ 'ਚ ਨਾਂ ਆਇਆ ਤੇ ਜ਼ਿਆਦਾਤਰ ਇਹੀ ਚੀਜ਼ ਵੇਖੀ ਜਾਂਦੀ ਹੈ।
ਇਹ ਹੁਣ ਕਿਸੇ ਨੇ ਮੰਤਰੀ ਮੁੰਤਰੀ ਕੋਈ ਨਹੀਂ ਆਉਂਦਾ ਤੇ ਨਾ ਕੋਈ ਦੇਖਦਾ ਇੱਧਰ, ਨਾ ਕੋਈ ਪੁੱਛਦਾ। ਕਈ ਵਾਰ ਕਿਹਾ ਵੀ ਇਹ ਰੋਡ ਦਾ ਦੇਖੋ, ਕੋਈ ਨਹੀਂ ਪੁੱਛਦਾ ਇਸ ਰੋਡ ਨੂੰ।
ਤੇ ਹਾਲਾਤ ਜਿੱਦਾਂ ਸਕੂਲ ਦੀਆਂ ਬੱਸਾਂ ਆਉਂਦੀਆਂ, ਬੱਚੇ ਕਈ ਵਾਰੀ ਆਉਂਦੇ ਆ ਮਾਂ ਪਿਓ ਦੇ ਨਾਲ ਸਕੂਟਰੀਆਂ ਤੇ, ਤੇ ਡਿੱਗਦੇ ਤੇ ਹੋਣਗੇ ਹੀ।
ਕਈ ਡਿੱਗਦੇ, ਕਈਆਂ ਦੇ ਸੱਟਾਂ ਲੱਗਦੀਆਂ, ਕਈ ਚੁੱਕਣੇ ਪੈਂਦੇ ਆ।
ਕਈ ਵਾਰ ਇਸ ਤਰ੍ਹਾਂ ਹੋਇਆ?
ਹੋ ਜਾਂਦਾ, ਕਈ ਵਾਰ ਹੁੰਦਾ।
ਇਹ ਤਸਵੀਰਾਂ ਦੱਸ ਦਈਏ ਅਸੀਂ ਕਿ ਇਹ ਕੋਟਲੀ ਤੋਂ ਜੰਡਵਾਲ ਨੂੰ ਜਾਣ ਵਾਲਾ ਰਸਤਾ ਔਰ ਛੰਨੀ ਝਨੌਰ ਤੋਂ ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ ਔਰ ਇੱਥੋਂ ਥੋੜੀ ਦੂਰ ਤੇ ਟੋਲ ਪਲਾਜ਼ਾ ਹੈ, ਮੀਰਥਲ ਵਗੈਰਾ, ਇਸੇ ਰਸਤਿਆਂ ਨੂੰ ਮਿਲਦਾ ਹੋਇਆ ਇਹ ਰਸਤਾ ਜਿਹੜਾ ਵਾ ਪਠਾਨਕੋਟ ਚਲਿਆ ਜਾਂਦਾ। ਔਰ ਦੱਸ ਦਈਏ ਕਿ ਇਹ ਸੜਕ ਦੇ ਹਾਲਾਤ ਹੈ, ਜਿਵੇਂ ਇਹ ਗੱਡੀ ਆ ਰਹੀ ਹੈ, ਹੁਣ ਇਹ ਗੱਡੀ ਦੀ ਸਪੀਡ ਕਿੰਨੀ ਹੋਵੇਗੀ? ਨਾ 10 ਹੈ ਨਾ 15, 5 ਦੀ ਸਪੀਡ ਹੋਵੇਗੀ, ਕਿਉਂਕਿ ਗੱਡੀ ਜਿਹੜੀ ਆ, ਖੱਡੇ ਬਹੁਤ ਵੱਡੇ ਨੇ ਔਰ ਪਰੇਸ਼ਾਨੀ ਲੋਕਾਂ ਨੂੰ ਇਹੋ ਹੀ ਹੈ ਕਿ ਇਹਨਾਂ ਦੇ ਕਨਵੈਂਸ ਜਿਹੜੇ ਆ ਉਹ ਟੁੱਟਦੇ ਜਾਂਦੇ ਆ। ਜੇ ਸਰਕਾਰਾਂ ਟਾਈਮ ਨਾਲ ਪੈਚ ਵਰਕ ਕਰ ਦੇਣ ਤਾਂ ਸੜਕਾਂ ਬਚ ਸਕਦੀਆਂ ਨੇ, ਜ਼ਿਆਦਾ ਖਿਲਾਰਾ ਸੜਕਾਂ ਦਾ ਨਹੀਂ ਪੈਂਦਾ। ਔਰ ਸਰਕਾਰਾਂ ਜਿਹੜੀਆਂ ਇਸ ਵੱਲ ਧਿਆਨ ਨਹੀਂ ਦਿੰਦੀਆਂ, ਇਸ ਦੇ ਪੈਚ ਵਰਕ ਜਿਹੜੇ ਆ ਉਹ ਨਹੀਂ ਕੀਤੇ ਜਾਂਦੇ। ਔਰ ਅਕਸਰ ਹੀ ਅਸੀਂ ਹਰ ਜ਼ਿਲ੍ਹੇ ਦੀਆਂ, ਹਰ ਪਿੰਡਾਂ ਦੀਆਂ ਖਬਰਾਂ ਜਿਹੜੀਆਂ ਉਹ ਵਿਖਾਉਂਦੇ ਰਹਿੰਦੇ ਆ ਔਰ ਉਹਨਾਂ ਵਿੱਚੋਂ ਇੱਕ ਖਬਰ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ ਆ। ਔਰ ਕਹਿੰਦੇ ਆ ਜੀ ਪੜ੍ਹਿਆ ਲਿਖਿਆ ਹਰ ਇਨਸਾਨ, ਹੁਸ਼ਿਆਰਪੁਰ ਜ਼ਿਲ੍ਹੇ ਦੀ ਇਹ ਪਹਿਚਾਣ। ਇਹ ਪਹਿਚਾਣ ਦੱਸ ਦਈਏ ਕਿ ਇੱਥੋਂ ਦੇ ਮੰਤਰੀ ਪੜ੍ਹੇ ਲਿਖੇ ਹੋਣੇ ਚਾਹੀਦੇ ਸੀ, ਐਮਐਲਏ ਪੜ੍ਹੇ ਲਿਖੇ ਹੋਣੇ ਚਾਹੀਦੇ ਸੀ ਜਾਂ ਇੱਥੋਂ ਦੇ ਵੋਟਰ ਪੜ੍ਹੇ ਲਿਖੇ ਹੋਣੇ ਚਾਹੀਦੇ ਸੀ। ਕੌਣ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਸੀ ਤਾਂ ਇਹ ਡਿਵੈਲਪ ਹੁੰਦਾ ਏਰੀਆ। ਔਰ ਇਹ ਤਸਵੀਰਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸੁੱਤੀਆਂ ਸਰਕਾਰਾਂ ਦੇ ਧਿਆਨ ਵਿੱਚ ਆ ਸਕੇ, ਉਹਨਾਂ ਦੀਆਂ ਅੱਖਾਂ ਖੁੱਲ੍ਹ ਸਕਣ ਕਿ ਇਹ ਰਸਤੇ ਟੁੱਟੇ ਹੋਏ ਨੇ, ਲੋਕਾਂ ਦੀ ਆਵਾਜਾਈ ਜਿਹੜੀ ਆ ਪ੍ਰਭਾਵਿਤ ਹੋਈ ਆ।
ਔਰ ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।